ਤਾਂ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਬੀਤੀ ਕੱਲ ਵਾਪਰੇ ਹਾਦਸੇ ਤੋਂ ਬਾਅਦ ਅੱਜ ਪੂਰਾ ਦੇਸ਼ ਸੋਗ ਦੀ ਲਹਿਰ ਦੇ ਵਿੱਚ ਡੁੱਬਿਆ। ਥਾਂ ਥਾਂ ਤੇ ਲੋਕਾਂ ਦੇ ਵੱਲੋਂ ਸ਼ਹੀਦ ਹੋਏ ਅਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਅਜਿਹੇ ਕੁਝ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲਿਆ, ਜਿੱਥੇ ਸਵੇਰ ਤੋਂ ਹੀ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਵਿਛੜੀਆਂ ਰੂਹਾਂ ਨੂੰ ਯਾਦ ਕਰਕੇ ਸ਼ਰਧਾਂਜਲੀ ਦਿੱਤੀ ਗਈ ਹੈ। ਤਾਂ ਉੱਥੇ ਭਾਜਪਾ ਵੱਲੋਂ ਪਾਕਿਸਤਾਨ ਦਾ ਪੁਤਲਾ ਫੂਕਿਆ। ਇਸ ਮੌਕੇ ਸਾਬਕਾ ਪੰਜਾਬ ਪ੍ਰਧਾਨ ਬੀਜੇਪੀ ਅਤੇ ਪਠਾਨਕੋਟ ਤੋਂ ਵਿਧਾਇਕ ਅਸ਼ਵਨੀ ਸ਼ਰਮਾ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਕੱਲ ਜਿਹੜਾ ਇਨਸੀਡੈਂਟ ਪੁਲਵਾਮਾ ਦੇ ਅੰਦਰ ਹੋਇਆ, ਉਹਨੇ ਸਾਰਿਆਂ ਦਾ ਮਨ ਜਿਹੜਾ ਦੁੱਖ ਦੇ ਨਾਲ ਭਰਿਆ ਹੋਇਆ। ਲੇਕਿਨ ਆਤੰਕਵਾਦੀ ਹਰਕਤਾਂ ਕਰਕੇ ਪਾਕਿਸਤਾਨ ਹਿੰਦੁਸਤਾਨ ਦੇ ਇਰਾਦੇ ਨੂੰ ਜਿਹੜਾ ਕਮਜ਼ੋਰ ਨਹੀਂ ਕਰ ਸਕਦਾ। ਪਾਕਿਸਤਾਨ ਨੂੰ ਅੱਗ ਲੱਗੀ ਪਈ ਹੈ, ਪਾਕਿਸਤਾਨ ਨੂੰ ਅੱਗ ਲੱਗੀ ਪਈ ਹੈ। ਧਾਰਾ 370 ਟੁੱਟਣ ਤੋਂ ਬਾਅਦ ਜਿਸ ਤਰੀਕੇ ਨਾਲ ਕਸ਼ਮੀਰ ਦਾ ਅਮਨ ਤੇ ਤਰੱਕੀ ਹੋਣਾ ਸ਼ੁਰੂ ਹੋਈ, ਉੱਥੇ ਪਰਯਟਕ ਜਾਣਾ ਸ਼ੁਰੂ ਹੋਏ, ਉਹਦੇ ਤੋਂ ਤਿਲ ਮਿਲਾ ਕੇ ਕੱਲ ਉਹਨਾਂ ਨੇ ਕਾਇਰਾਨਾ ਕਾਰਵਾਈ ਜਿਹੜੀ ਹੈ ਕੀਤੀ ਹੈ, ਉਹਦੀ ਜਿੰਨੀ ਵੀ ਨਿੰਦਾ ਕੀਤੀ ਜਾਏ ਉਨੀ ਘੱਟ ਹੈ। ਲੇਕਿਨ ਇੱਕ ਗੱਲ ਜਿਹੜੀ ਹੋਈ ਹੈ, ਉਹ ਅੱਜ ਤੱਕ ਕਦੀ ਨਹੀਂ ਸੀ ਹੋਈ। ਜਿਸ ਤਰੀਕੇ ਨਾਲ ਹਮਾਸ ਆਤੰਕ ਫੈਲਾਉਂਦਾ ਹੈ, ਉਹਦੇ ਰਾਹ ਤੇ ਚੱਲਦੇ ਹੋਏ ਕੱਲ ਆਤੰਕਵਾਦੀਆਂ ਨੇ ਹਿੰਦੂਆਂ ਦੇ ਧਾਰਮਿਕ ਚਿੰਨ੍ਹ ਦੇਖ ਕੇ, ਉਹਨਾਂ ਦੇ I card ਦੇਖ ਕੇ ਔਰ ਇੱਥੋਂ ਤੱਕ ਉਹਨਾਂ ਦੇ ਧਰਮ ਦੇ ਆਧਾਰ ਦੇ ਉੱਤੇ ਕਈਆਂ ਦੀਆਂ ਤੇ ਪੈਂਟਾਂ ਲਾਹ ਕੇ, ਉਹਨਾਂ ਦੇ ਪ੍ਰਾਈਵੇਟ ਪਾਰਟ ਦੇਖਣ ਤੋਂ ਬਾਅਦ ਲਾਈਨਾਂ 'ਚ ਲਾ ਕੇ ਜਿਸ ਪ੍ਰਕਾਰ ਖੂਨ ਬਹਾਇਆ, ਉਹਨਾਂ ਸ਼ਹੀਦਾਂ ਦਾ ਖੂਨ ਵਿਅਰਥ ਨਹੀਂ ਜਾਏਗਾ। ਦਿੱਲੀ ਦੇ ਅੰਦਰ ਸਸ਼ਕਤ ਮੋਦੀ ਦੀ ਸਰਕਾਰ ਹੈ, ਉਹ ਜਵਾਬ ਦੇਗੀ। ਲੇਕਿਨ ਸਾਡਾ ਵੀ ਫਰਜ਼ ਹੈ ਕਿ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਇਕਜੁੱਟਤਾ ਦੱਸੀਏ। ਕੋਈ ਹਰਿਆਣੇ ਦਾ ਹੈ, ਕੋਈ ਕੇਰਲਾ ਦਾ ਹੈ, ਕੋਈ ਮਹਾਰਾਸ਼ਟਰ ਦਾ ਹੈ, ਕੋਈ ਉੱਤਰ ਪ੍ਰਦੇਸ਼ ਦਾ ਹੈ, ਕੋਈ ਹਰਿਆਣੇ ਦਾ, ਲੇਕਿਨ ਸਾਰੇ।